ਸੁਪਨੇ ਜੈਸਾ, ਸੁਪਨੇ ਜੈਸਾ। ਜਗ ਜੀਵਨ ਐਸਾ, ਸੁਪਨੇ ਜੈਸਾ, ਸੁਪਨੇ ਜੈਸਾ, ਸੁਪਨੇ ਜੈਸਾ। ਜਗ ਜੀਵਨ ਐਸਾ, ਸੁਪਨੇ ਜੈਸਾ, ਸੁਪਨੇ ਜੈਸਾ, ਸੁਪਨੇ ਜੈਸਾ। ਜੀਵਨ ਸੁਪਨ ਸਮਾਨ, ਜੀਵਨ ਸੁਪਨ ਸਮਾਨ। ਬਾਬਾ ਮਾਇਆ ਮੋਹਿਤ ਕੀਨਾ। ਕਹਿ ਕਬੀਰ ਜੀਵਨ ਐਸਾ, ਦੁਤੀਆ ਨਾਹੀ ਕੋਏ, ਦੁਤੀਆ ਨਾਹੀ ਕੋਏ। ਜਗ ਜੀਵਨ ਐਸਾ, ਸੁਪਨੇ ਜੈਸਾ, ਸੁਪਨੇ ਜੈਸਾ, ਸੁਪਨੇ ਜੈਸਾ। ਜੀਵਨ ਸੁਪਨ ਸਮਾਨ, ਜੀਵਨ ਸੁਪਨ ਸਮਾਨ। ਜਗ ਜੀਵਨ ਐਸਾ। ਜੈ।
ਸੁਤੇ ਦੀ ਰਾਣ, ਸੱਜਣ ਮੇਰੇ ਰੰਗਲੇ, ਜਾਇ ਸੁਤੇ ਦੀ ਰਾਣ। ਹਮ ਵੀ ਵੰਜਾਂ ਗੁੰਮਣੀ, ਹਮ ਵੀ ਵੰਜਾਂ ਗੁੰਮਣੀ, ਰੋਵਾਂ ਤੀਵੀਂ ਬਾਣ, ਸੱਜਣ ਮੇਰੇ ਤੇ ਦੀ ਰਾਣ, ਸੱਜਣ ਮੇਰੇ ਰੰਗਲੇ, ਜਾਇ ਸੁਤੇ ਦੀ ਰਾਣ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤਿੰਨੇ ਤਾਪ ਨਿਵਾਰਨ ਹਾਰਾ, ਦੁਖੰ ਕਾ ਸੁਖ ਰਾਸ, ਤਾ ਕੋ ਬਿਗਨ ਨ ਕੋ ਲਾਗੀ, ਜਾ ਕੀ ਪ੍ਰਭ ਆਗੇ ਅਰਦਾਸ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲੇ ਧਿਆਏ। ਪਰੰਗ ਧਿਆਈਐ ਜਿ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਏ। ਸਭ ਥਾਈ ਹੋਇ ਸਹਾਇ, ਸਭ ਥਾਈ ਹੋਇ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਘਰ ਦੇ ਸੇਵਾਦਾਰ ਡਾਕਟਰ ਕੁਲਜੀਤ ਸਿੰਘ ਜੀ ਸਤਿਗੁਰ ਜੀ, ਜੋ ਆਪ ਜੀ ਨੇ ਸੰਸਾਰ ਤੇ ਉਹਨਾਂ ਨੂੰ ਭੇਜਿਆ ਸੀ। ਸਤਿਗੁਰ ਜੀ ਆਪ ਜੀ ਦੀ ਯਾਤਰਾ ਪੂਰੀ ਕਰਦੇ ਹੋਏ ਜਿੰਨਾ ਚਿਰ ਵੀ ਉਹਨਾਂ ਨੂੰ ਸਵਾਸ ਬਖਸ਼ੇ, ਆਪਣੇ ਸਵਾਸਾਂ ਨੂੰ ਭੋਗਦੇ ਹੋਏ ਆਪ ਜੀ ਦੇ ਚਰਨਾਂ ਵਿੱਚ ਕਾਰ ਚਲਾਣਾ ਕਰ ਗਏ। ਸਤਿਗੁਰ ਜੀ ਰੂਹ ਦੇ ਭਲੇ ਵਾਸਤੇ, ਆਤਮ ਸ਼ਾਂਤੀ ਵਾਸਤੇ ਪਰਸੋਂ ਡਾਕਟਰ ਕੁਲਜੀਤ ਸਿੰਘ ਜੀ ਦੇ ਗ੍ਰਹਿ ਵਿਖੇ ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ। ਸਤਿਗੁਰ ਜੀਓ, ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਸਨ। ਸਤਿਗੁਰ ਜੀਓ, ਆਦਿ ਤੋਂ ਮੱਧ, ਮੱਧ ਤੋਂ ਅੰਤ ਤੱਕ ਸੰਪੂਰਨ ਭੋਗ ਪਾਏ ਗਏ। ਸਤਿਗੁਰ ਜੀ, ਸ੍ਰੀ ਅਖੰਡ ਪਾਠ ਦੀ ਸਮਾਪਤੀ ਤੋਂ ਬਾਅਦ ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਨ ਜੀਓ। ਗੁਰੂ ਰਾਮਦਾਸ ਪਾਤਸ਼ਾਹ ਜੀ, ਆਪ ਜੀ ਦਾ ਰਾਗੀ ਜਥਾ ਆਪ ਜੀ ਦੇ ਹਜ਼ੂਰੀ 'ਚ ਬੈਠ ਕੇ ਬੜੇ ਪਿਆਰ ਸਤਿਕਾਰ ਦੇ ਨਾਲ ਕੀਰਤਨ ਕਥਾ ਵਿਚਾਰਾਂ ਕੀਤੀਆਂ ਨੇ। ਕਿਰਪਾ ਕਰਨੀ ਗੁਰੂ ਰਾਮ ਖੁਸ਼ੀਆਂ ਭਰਿਆ ਆਪ ਜੀ ਨੇ ਆਉਣਾ, ਅੰਗ ਸੰਗ ਸਹਾਈ ਕਰਕੇ ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਣੀ। ਸਤਿਗੁਰੂ ਜੀ ਆਪ ਜੀ ਰਾਗੀ ਸੇਵਾ ਕੀਰਤਨ ਕਰਦਿਆਂ, ਕਥਾ ਵਿਚਾਰਾਂ ਕਰਦਿਆਂ, ਉੱਠਦਿਆਂ ਬਹਿੰਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ। ਡਾਕਟਰ ਕੁਲਜੀਤ ਸਿੰਘ ਜੀ ਦੇ ਦੁੱਖ ਸਾਂਝਾ ਪਰਿਵਾਰ ਦੇ ਨਾਲ ਕਰਨ ਵਾਸਤੇ ਸਭ ਸੰਗਤਾਂ ਨੇ ਦੂਰੋਂ ਨੇੜੋਂ ਚੱਲ ਕੇ ਆਪ ਜੀ ਦੇ ਝੋਲੀ ਵਿੱਚ ਹਾਜ਼ਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।
ਦੇ ਨਾਲ ਸਾਂਝੇ ਪੂਰੇ ਰਿਸ਼ਤੇਦਾਰ, ਸੱਜਣ ਮਿੱਤਰ, ਨਗਰ ਵਾਸੀ, ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲੋਂ ਸਾਡਾ ਛੋਟਾ ਵੀਰ ਕੁਲਜੀਤ ਸਿੰਘ ਡਾਕਟਰ ਸਾਹਿਬ ਐਸੀ ਜਗ੍ਹਾ ਚਲ ਗਏ ਜਿੱਥੋਂ ਨਹੀਂ ਆ ਸਕਦੇ। ਉਹਨਾਂ ਦੇ ਬਾਣੀ ਦਾ ਜੋ ਆਪਣੇ ਜੋ ਬਾਣੀ ਦੇ ਉਪਦੇਸ਼ ਸਰਵਣ ਕੀਤੇ ਹਨ, ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਇ ਲੈ ਛਾਡ ਸਗਲ ਸੰਸਾਰ। ਇਹ ਸੱਚ ਜਾਗ ਰਹੇ ਸਾਡੇ ਕੋਲ ਨਹੀਂ ਬੜੀ ਕੁਛ ਘਟਦੇ, ਲੇਕਿਨ ਜਦੋਂ ਇਨਸਾਨ ਦੁਨੀਆ ਤੇ ਆਉਂਦਾ ਹੈ, ਜਿਵੇਂ ਕਿ ਬਾਣੀ 'ਚ ਰਾਗੀ ਸਿੰਘ ਨੇ ਦੱਸਿਆ ਹੈ ਕਿ ਉਹਦੀ ਮਰਜ਼ੀ ਨਾਲ ਆਉਂਦਾ ਹੈ, ਉਹਦੀ ਮਰਜ਼ੀ ਨਾਲ ਜਾਂਦਾ ਹੈ, ਸਾਡੇ ਵੱਸ ਕੁਝ ਨਹੀਂ। ਤੇ ਜਿਹੜਾ ਸਾਨੂੰ ਪਰਿਵਾਰ ਮਿਲਦਾ ਹੈ, ਉਹ ਵੀ ਸਾਡੇ ਵੱਸ ਨਹੀਂ। ਜੇ ਸਾਡੇ ਵੱਸ 'ਚ ਹੋਵੇ ਤੇ ਅਸੀਂ ਸਾਰੇ ਚੰਗੇ ਚੰਗੇ ਪਰਿਵਾਰਾਂ 'ਚ ਜਾਈਏ। ਕਈ ਪਰਿਵਾਰਾਂ 'ਚ ਬੜੇ ਦੁੱਖ। ਗਿਆਨ ਸਿੰਘ ਜੀ, ਉਹਨਾਂ ਦਾ ਬੜਾ ਵੱਡਾ ਪਰਿਵਾਰ ਸੀ ਜਿਹੜਾ ਕੁਝ ਕਲਾਨੌਰ ਹੈ, ਕੁਝ ਬੰਗਾਲੇ ਹੈ, ਕੁਝ ਮਹਿਮੂਦਪੁਰ ਹੈ, ਬੜੀ ਦੂਰ ਤੱਕ ਚੱਲਿਆ ਪਰਿਵਾਰ। ਫਿਰ ਅੱਗੇ ਉਹਨਾਂ ਤੇ ਪਤਾ ਸਾਰਿਆਂ ਨੂੰ ਜਿਹੜਾ ਜਾਣਦੇ ਆ ਕਿ ਡਾਕਟਰ ਸਾਹਿਬ ਉਹਨਾਂ ਕੋਲ ਬੜਿਆਂ ਨੇ ਇਹਨਾਂ ਦੀ ਵਿੱਦਿਆ ਸਿੱਖ ਕੇ, ਡਾਕਟਰੀ ਲੈ ਕੇ ਉਹ ਵੀ ਸੇਵਾ ਕਰ ਰਹੇ ਨੇ ਸਾਰੇ ਇਲਾਕੇ ਵਿੱਚ। ਤੇ ਮੈਨੂੰ ਪਤਾ ਵੀ ਹਾਲ ਤੱਕ ਸਾਡੇ ਕੁਲਜੀਤ ਸਿੰਘ ਹੋਣਾਂ ਦਾ, ਡਾਕਟਰ ਸਾਹਿਬ ਦੇ ਜਾਣ ਦਾ ਕਈਆਂ ਨੂੰ ਪਤਾ ਹੀ ਨਹੀਂ ਲੱਗਾ। ਇਸ ਪਰਿਵਾਰ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਹੀ ਤਿੰਨ ਮੌਤਾਂ ਹੋ ਗਈਆਂ। ਕੁਝ ਚਿਰ ਪਹਿਲਾਂ ਇਹਨਾਂ ਚਾਚੇ ਦੇ ਬੇਟੇ ਮਾਸਟਰ ਲਖਵੰਤ ਸਿੰਘ, ਮਾਸਟਰ ਲੱਖਾ ਸਿੰਘ ਜੀ, ਉਹ ਕਾਫੀ ਬਿਮਾਰ ਹੋ ਕੇ ਬੜੀ ਕੋਸ਼ਿਸ਼ ਕੀਤੀ ਹੈ, ਅੱਤ ਦਾ ਜ਼ੋਰ ਲਾ ਕੇ ਦੇਖਿਆ, ਪਰ ਪਰਮਾਤਮਾ ਨਹੀਂ ਮਨਜ਼ੂਰ ਸੀ।